ਦੀ ਰੈਲੀ ਹੋਈ ਗੁਰਦਾ- ਗੁਰਦਾਸਪੁਰ।
ਦੋਸਤੋ, ਅੱਜ ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਨੇ ਅੱਜ ਦਾ ਜਿਹੜਾ ਉਹਨਾਂ ਦਾ ਇਕੱਠ ਸੀਗਾ, ਉਹ ਠਾਠਾ ਮਾਰਦਾ ਹੋਇਆ ਇਕੱਠ, ਚਾਹੇ ਉਹਨਾਂ ਦੀ ਰੈਲੀ ਪਿਛਲੇ ਦਿਨੀ ਪਟਿਆਲੇ ਹੋਈ ਆ, ਜਲੰਧਰ ਹੋਈ ਆ, ਗੁਰਦਾਸਪੁਰ ਹੋਈ ਆ, ਔਰ ਠਾਠਾ ਮਾਰਦਾ ਹੋਇਆ ਇਕੱਠ ਜਿਹੜਾ ਵਾ, ਲੋਕਾਂ ਨੇ ਕੋਠਿਆਂ ਤੇ ਚੜ੍ਹ ਚੜ੍ਹ ਕੇ, ਲੋਕਾਂ ਨੇ ਕੋਠਿਆਂ ਤੋਂ ਆਵਾਜ਼ ਲਗਾਈ ਆ ਕਿ ਨਰਿੰਦਰ ਭਾਈ ਮੋਦੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਉਹ ਠਾਠਾ ਮਾਰਦਾ ਹੋਇਆ ਇਕੱਠ ਇਹ ਦੱਸ ਰਿਹਾ ਵਾ ਕਿ ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਜੀ ਦੀ ਜਿਹੜੀ ਸਰਕਾਰ ਆ, ਉਹ ਦੁਬਾਰਾ ਤੀਸਰੀ ਵਾਰੀ ਜਿਹੜੀ ਆ ਉਹ ਨਰਿੰਦਰ ਭਾਈ ਮੋਦੀ ਦੀ ਸਰਕਾਰ ਬਣਨ ਜਾ ਰਹੀ ਆ। ਦੇਸ਼ ਦੇ ਅੱਜ ਦੇਸ਼ ਪਿਆਰ ਕਰ ਰਿਹਾ ਵਾ ਭਾਰਤੀ ਜਨਤਾ ਪਾਰਟੀ ਨੂੰ। ਅੱਜ ਜਿੰਨੇ ਮਰਜ਼ੀ ਅੱਜ ਭਗਵੰਤ ਮਾਨ ਜੀ ਢਾਈ ਸਾਲਾਂ ਦੇ ਅੰਦਰ ਤੁਸੀਂ ਪੰਜਾਬ ਦੇ ਅੰਦਰ ਚੁਟਕਲਿਆਂ ਨਾਲ ਵਿਕਾਸ ਕੀਤਾ ਜੇ, ਮਜ਼ਾਕ ਕਰਦੇ ਪਏ ਜੇ। ਹਜ਼ਾਰ ਹਜ਼ਾਰ ਰੁਪਏ ਦਾ ਹਿਸਾਬ ਦਿਓ ਪਹਿਲਾਂ ਜਨਤਾ ਨੂੰ, ਦਿਓ ਹਜ਼ਾਰ ਰੁਪਏ ਦਾ ਹਿਸਾਬ। ਅੱਜ ਲਾਅ ਐਂਡ ਆਰਡਰ ਨਹੀਂ ਮੇਨਟੇਨ, ਅੱਜ ਬੁਰੇ ਹਾਲਾਤ ਨੇ ਪੰਜਾਬ ਦੇ ਅੰਦਰ, ਰਾਹ 'ਚ ਜਾਂਦਿਆਂ ਕਿਤੇ ਵੀ ਗੋਲੀ ਚੱਲ ਜਾਂਦੀ ਆ, ਸ਼ਰੇਆਮ ਲੁੱਟਾਂ ਖੋਹਾਂ ਹੋ ਰਹੀਆਂ ਨੇ। ਤੇ ਅੱਜ ਜਿਹੜਾ ਲੋਕ ਔਰ ਜਿਹੜਾ ਅੱਜ ਤੁਸੀਂ ਇੱਕ ਇੰਡੀਆ ਗੱਠਜੋੜ ਬਣਾਇਆ ਵਾ, ਔਰ ਜਨਤਾ ਤੁਹਾਨੂੰ ਪੂਰਨ ਤੌਰ ਤੇ ਨਕਾਰ ਚੁੱਕੀ ਆ। ਅੱਜ ਮੋਦੀ ਸਾਹਿਬ ਦੀਆਂ ਜਿੰਨੀਆਂ ਰੈਲੀਆਂ ਹੋਈਆਂ ਵਾ, ਜਿਹੜਾ ਭਰਵਾਂ ਹੰਗਾਰਾ ਪੰਜਾਬ ਨੇ ਦਿੱਤਾ ਵਾ ਤੇ ਠਾਠਾ ਮਾਰਦਾ ਹੋਇਆ ਜਿੰਨਾ ਵੀ ਇਕੱਠ ਆ, ਔਰ ਇਹ ਦੱਸ ਰਿਹਾ ਵਾ ਕਿ ਪੰਜਾਬ ਦੇ ਅੰਦਰ ਔਰ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਜੀ ਦੀ ਸਰਕਾਰ ਬਣਨ ਜਾ ਰਹੀ ਆ।
ਕਿਸ ਤਰ੍ਹਾਂ ਦੇਖਦੇ?
ਵੇਖੋ ਜੀ, ਆਮ ਆਦਮੀ ਪਾਰਟੀ ਨੇ ਬੜੇ ਵਿਕਾਸ ਕੀਤੇ ਜੇ। ਆ ਜਿਹੜੇ ਰੋਡ ਤੋਂ ਚੱਲ ਜਾਈਏ, ਉਹ ਪਤਾ ਨਹੀਂ ਕਿਹੜੇ ਵੇਲੇ ਅੱਗੇ ਟੋਇਆ ਆ ਜਾਂਦਾ ਤੇ ਬੰਦਾ ਡਿੱਗ ਪੈਂਦਾ ਜੇ ਵਿੱਚ। ਬੜਾ ਵਿਕਾਸ ਕੀਤਾ ਵਾ ਭਗਵੰਤ ਮਾਨ ਜੀ ਨੇ, ਸਿਰਫ ਤੇ ਸਿਰਫ ਗੱਲਾਂ ਦਾ ਵਿਕਾਸ ਕੀਤਾ ਵਾ, ਚੁਟਕਲਿਆਂ ਦਾ ਕੀਤਾ ਵਿਕਾਸ। ਔਰ ਅੱਜ ਤੇ ਉਹਨਾਂ ਨੂੰ ਕੈਂਡੀਡੇਟ ਹੀ ਨਹੀਂ ਲੱਭ ਰਹੇ, ਜਿਹੜਿਆਂ ਵਰਕਰਾਂ ਨੇ ਮਿਹਨਤ ਕਰਕੇ ਆਮ ਆਦਮੀ ਪਾਰਟੀ ਨੂੰ ਖੜਾ ਕੀਤਾ ਵਾ। ਔਰ ਕੇਜਰੀਵਾਲ ਪੂਰੇ ਦੇਸ਼ 'ਚ ਇੱਦਾਂ ਆਪਣੀ ਜੇਲ੍ਹ ਵਾਲੀ ਫੋਟੋ ਲਾ ਕੇ ਇੱਦਾਂ ਪ੍ਰਚਾਰ ਕਰਦੇ ਪਏ ਨੇ ਕਿ ਜਿੱਦਾਂ ਉਹਨਾਂ ਨੇ ਕੋਈ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਆ। ਦੇਖੋ, ਇੱਕ ਸ਼ਰਾਬ ਘੁਟਾਲੇ ਦੇ ਅੰਦਰ ਅੰਦਰ ਜਾਣਾ, ਇੱਕ ਚੋਰ ਸਾਬਤ ਹੋ ਜਾਣਾ, ਬੁਰੇ ਹਾਲਾਤ, ਤੇ ਔਰ ਇੱਕ ਜਿਹੜੀ ਲੇਡੀਜ਼ ਨੂੰ ਲੱਤਾਂ ਦੇ ਨਾਲ ਕੁੱਟਿਆ ਵਾ, ਇੱਕ ਔਰਤ ਨੂੰ, ਜਿਸ ਔਰਤ ਨੂੰ ਹਜ਼ਾਰ ਰੁਪਇਆ ਨਹੀਂ ਦੇ ਸਕਦੇ ਤੁਸੀਂ, ਸਨਮਾਨ ਨਹੀਂ ਦੇ ਸਕਦੇ, ਔਰ ਜਿਹੜੇ ਬੁਰੇ ਹਾਲਾਤ ਤੁਸੀਂ ਭਗਵੰਤ ਮਾਨ ਜੀ ਪੰਜਾਬ ਦੇ ਅੰਦਰ ਕੀਤੇ ਪਏ ਨੇ, ਔਰ ਪੂਰਨ ਤੌਰ ਤੇ ਤੁਹਾਨੂੰ ਜਨਤਾ ਨਕਾਰ ਚੁੱਕੀ ਆ।
ਤਾਂ ਇਹ ਲੋਕਾਂ ਨੇ, ਕਿਸਾਨਾਂ ਨੇ।
ਦੇਖੋ ਜੀ, ਜਿਹੜੇ ਲੋਕ ਵਿਰੋਧ ਕਰਦੇ ਪਏ ਆ, ਜਿੱਦਾਂ ਮੈਂ ਪਹਿਲਾਂ ਵੀ ਕਿਹਾ ਵਾ ਕਿ ਉਹ ਚੰਦ ਲੋਕ ਨੇ ਜਿਹੜੇ ਕਾਂਗਰਸ ਦੇ ਲੋਕ ਨੇ ਜਿਹੜੇ ਵਿਰੋਧ ਕਰਾ ਰਹੇ ਨੇ, ਔਰ ਆਮ ਆਦਮੀ ਪਾਰਟੀ ਦੇ ਲੋਕ ਨੇ, ਉਹ ਹੋਰ ਵੀ ਜਿਹੜੀਆਂ ਆਪਣਾ ਚੋਰ ਚੋਰ ਮਸੇਰੇ ਭਾਈ ਜਿਹੜੀਆਂ ਪਾਰਟੀਆਂ ਚੱਲਦੀਆਂ ਪਈਆਂ ਵਾ, ਉਹਨਾਂ ਦੇ ਲੋਕ ਜਿਹੜੇ ਆ ਵਿਰੋਧ ਕਰਾ ਰਹੇ ਨੇ। ਪਰ ਜਿਹੜਾ ਅਸਲੀ ਕਿਸਾਨ ਆ, ਸੱਚਮੁੱਚ ਕਿਸਾਨ ਆ, ਅੱਜ ਦੱਸ ਦਾਂਗੇ ਤੁਹਾਨੂੰ, ਚਾਰ ਤਰੀਕ ਤੇ ਪਤਾ ਲੱਗ ਜਾਵੇਗਾ ਕਿ ਜਿਹੜੇ ਲੋਕਾਂ ਨੇ ਵਿਰੋਧ ਕਰ ਰਹੇ ਨੇ, ਉਹ ਅ- ਜਿਹੜੇ ਚੋਰ ਚੋਰ ਮੁਸੇਰੇ ਭਾਈਆਂ, ਜਿਹੜੀਆਂ ਨਵੀਆਂ ਹੀ ਪਾਰਟੀਆਂ ਚੱਲ ਪਈਆਂ ਵਾ, ਹਨਾ, ਉਹਨਾਂ ਦੇ ਲੋਕ ਵਿਰੋਧ ਕਰ ਰਹੇ ਨੇ। ਜਿਹੜੇ ਅਸਲੀ ਕਿਸਾਨ ਆ, ਉਹ ਅੱਜ ਆਪਣੇ ਘਰ ਬੈਠਾ ਪਿਆ ਵਾ। ਜਿਹੜਾ ਅਸਲੀ ਕਿਸਾਨ ਮੋਦੀ ਦਾ ਧੰਨਵਾਦ ਕਰ ਰਿਹਾ ਵਾ ਕਿ ਕਿੰਨੇ ਸੌ ਕਰੋੜ ਰੁਪਇਆ ਜਿਹੜਾ ਵਾ ਮੋਦੀ ਸਾਹਿਬ ਨੇ ਕਿਸਾਨਾਂ ਦੇ ਖਾਤੇ 'ਚ ਪਾਇਆ। ਕਿਸਾਨਾਂ ਨੂੰ ਜਿੰਨਾ ਮਾਣ ਸਨਮਾਨ ਮੋਦੀ ਸਾਹਿਬ ਨੇ ਦਿੱਤਾ, ਸ਼ਾਇਦ ਕਿਸੇ ਨੇ ਦਿੱਤਾ ਹੋਵੇ। ਘੱਟ ਤੋਂ ਘੱਟ ਸੱਠ ਤੋਂ ਸੱਤਰ ਹਜ਼ਾਰ ਦੀ ਲੀਡ ਦੇ ਨਾਲ ਸਰਦਾਰ ਤਰਨਜੀਤ ਸਿੰਘ ਜੀ ਜਿੱਤਣ ਜਾ ਰਹੇ ਨੇ। ਔਰ ਅੰਮ੍ਰਿਤਸਰ ਦੇ ਲੋਕਾਂ ਨੇ ਜਿਹੜਾ ਪਿਛਲੀ ਵਾਰੀ ਦੋ ਵਾਰੀ ਦੋ ਸਾਡੇ ਦਿੱਗਜ ਕੈਂਡੀਡੇਟਾਂ ਨੂੰ ਹਰਾ ਹਰਾਤਾ ਸੀਗਾ, ਲੋਕਾਂ 'ਚ ਇੱਕ ਰੋਸ ਸੀਗਾ ਕਿ ਬਾਹਰ ਵੜੇ ਆ, ਪਰ ਐਤਕੀ ਜੋ ਲੋਕਾਂ ਨੇ ਮਨ ਬਣਾ ਲਿਆ ਵਾ ਅੰਮ੍ਰਿਤਸਰ ਗੁਰੂ ਦੀ ਨਗਰੀ ਦੇ ਲਈ, ਡਿਵੈਲਪਮੈਂਟ ਦੇ ਲਈ, ਵਿਕਾਸ ਦੇ ਲਈ, ਨਸ਼ਾ ਮੁਕਤ ਪੰਜਾਬ ਦੇ ਲਈ, ਜੋ ਲੋਕਾਂ ਨੇ ਮਨ ਬਣਾ ਲਿਆ ਵਾ, ਉਹ ਭਾਰਤੀ ਜਨਤਾ ਪਾਰਟੀ ਨੂੰ ਵੋਟ ਦੇਣਗੇ, ਨਰਿੰਦਰ ਮੋਦੀ ਨੂੰ ਵੋਟ ਦੇਣਗੇ। ਪਰ ਇਹ ਵੀ ਲੱਗ ਰਿਹਾ ਵਾ ਕਿ ਕੱਲ ਮੇਰੇ ਖਿਆਲ ਨਾਲ ਰਾਹੁਲ ਗਾਂਧੀ ਵੀ ਆ ਰਿਹਾ ਵਾ। ਰਾਹੁਲ ਗਾਂਧੀ ਜੀ ਵੀ ਫਿਰ ਰਹੇ ਨੇ, ਪਰ ਉਹ ਜਿਹੜਾ ਰਾਹੁਲ ਗਾਂਧੀ ਜੀ ਸੰਘਰਸ਼ ਕਰਦੇ ਪਏ ਨੇ, ਉਹ ਰਾਹੁਲ ਗਾਂਧੀ ਜੀ ਆਪਣੇ ਪਰਿਵਾਰ ਦੇ ਲਈ ਸੰਘਰਸ਼ ਕਰਦੇ ਪਏ ਨੇ, ਪਰ ਮੋਦੀ ਸਾਹਿਬ ਨੇ ਦੇਸ਼ ਦੇ ਲਈ ਸੰਘਰਸ਼ ਕੀਤਾ, ਦੇਸ਼ ਦੇ ਲੋਕਾਂ ਦੇ ਲਈ ਸੰਘਰਸ਼ ਕੀਤਾ ਵਾ। ਔਰ ਅੱਜ ਸਾਰਾ ਦੇਸ਼ ਭਾਰਤੀ ਜਨਤਾ ਪਾਰਟੀ ਦੇ ਨਾਲ ਆ, ਨਰਿੰਦਰ ਭਾਈ ਮੋਦੀ ਜੀ ਦੇ ਨਾਲ ਆ। ਜੈ ਭੀਮ, ਭਾਰਤ ਮਾਤਾ ਕੀ ਜੈ।